ਮਾਮਲਾ ਪਿੰਡ ਬਿਲਾਸਪੁਰ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦਾ ਹੈ, ਜਿੱਥੇ ਕਿ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ, ਜਿਨ੍ਹਾਂ ਨੇ ਕੁਝ ਦਿਨ ਪਹਿਲਾਂ ਦਿਨ ਦਿਹਾੜੇ ਤਕਰੀਬਨ 2:30 ਵਜੇ ਇੱਕ ਇਸ ਸ਼ਹੀਦੀ ਅਸਥਾਨ ਨੂੰ ਆਪਣਾ ਨਿਸ਼ਾਨਾ ਬਣਾਇਆ। ਇਸ ਦੇ ਜਿੰਦੇ ਤੋੜ ਕੇ ਇਸ ਵਿੱਚੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਇਸ ਵਿੱਚ ਕਾਮਯਾਬੀ ਹੋ ਗਏ। ਉਹਨਾਂ ਨੇ ਜਿੰਦਾ ਤੋੜਨ ਤੋਂ ਬਾਅਦ ਇਸ ਵਿੱਚ ਪਏ ਇਨਵਰਟਰ ਅਤੇ ਬੈਟਰੀ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਪਰੰਤੂ ਮੌਕੇ ਦੇ ਉੱਪਰ ਜੋ ਇਸ ਸ਼ਹੀਦੀ ਅਸਥਾਨ ਦੇ ਪ੍ਰਬੰਧਕ ਸਨ, ਉਹ ਪੁੱਜ ਗਏ ਤੇ ਉਹਨਾਂ ਨੂੰ ਦੇਖ ਕੇ ਚੋਰ ਘਬਰਾ ਗਏ ਤੇ ਇਹ ਬੈਟਰਾ ਅਤੇ ਇਨਵਰਟਰ ਛੱਡ ਕੇ ਉੱਥੋਂ ਫਰਾਰ ਹੋ ਗਏ। ਤੁਸੀਂ ਦੇਖ ਸਕਦੇ ਹੋ ਕਿ ਇਹ ਚੋਰ ਇੰਨੇ ਜ਼ਿਆਦਾ ਇਹਨਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਨੇ। ਇਹ ਨਸ਼ੇੜੀ ਕਿਸਮ ਦੇ ਲੋਕ ਹੁੰਦੇ ਨੇ, ਜਿਨ੍ਹਾਂ ਨੇ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਇਹਨਾਂ ਨੇ ਚੋਰੀ ਕਰਨੀ ਹੁੰਦੀ ਹੈ। ਡਾਲੇ ਵਾਲੇ ਬਾਬਾ ਜੀ, ਬਾਬਾ ਸੇਵਨਾਥ ਜੀ, ਉਹਨਾਂ ਦਾ ਸ਼ਹੀਦੀ ਅਸਥਾਨ ਹੈ, ਜੋ ਪਿੰਡ ਬਿਲਾਸਪੁਰ ਤੋਂ ਲਾਪਰਾ ਨੂੰ ਜਾ ਰਿਹਾ ਰੋਡ ਹੈ, ਉਸ ਉੱਪਰ ਇਹ ਅਸਥਾਨ ਸਥਿਤ ਹੈ। ਨੇੜੇ ਹੀ ਭਾਵਰੀ ਹਸਪੀਟਲ ਹੈ ਤੇ ਇਸ ਅਸਥਾਨ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ। ਆਓ ਦੇਖਦੇ ਹਾਂ ਇਸ ਦੇ ਜੋ ਪ੍ਰਬੰਧਕ ਨੇ, ਉਹਨਾਂ ਨੇ ਇਸ ਬਾਰੇ ਕੀ ਜਾਣਕਾਰੀ ਦਿੱਤੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਭਰਾ ਜੀ, ਕੀ ਨਾਮ ਆ ਆਪਣਾ?
ਬੰਤ ਸਿੰਘ।
ਕਿਹੜਾ ਪਿੰਡ ਆ ਜੀ?
ਬਿਲਾਸਪੁਰ।
ਅੱਛਾ ਭਰਾ ਜੀ, ਜਿਹੜੀ ਆਪਣੇ ਪਰਸੋਂ ਬਾਬਾ ਡਾਲਾ ਖੂਹ ਵੱਜਦਾ, ਉੱਥੇ ਚੋਰਾਂ ਵੱਲੋਂ ਦਿਨ ਦਿਹਾੜੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਪਤਾ ਲੱਗਿਆ ਇਸ ਬਾਰੇ ਵੀ ਕੀ?
ਉਹ ਇਸ ਗੱਲ ਆ, ਉਹ ਜਗ੍ਹਾ ਦਾ ਜਦ ਉੱਥੇ ਕੈਮਰੇ ਲੱਗੇ ਹੋਏ ਨੇ।
ਹਾਂਜੀ।
ਕੈਮਰਾ ਇਹ ਸੈਂਡ ਕਰਾਇਆ ਮੇਰੇ ਮੁੰਡੇ ਦੇ ਨਾਂ 'ਤੇ।
ਹਾਂਜੀ।
ਉਹ ਸੇਵਾ 'ਤੇ ਗਿਆ ਸੀ ਬਟਾਲੀ।
ਜੀ।
ਸੇਵਾ ਕਰਦੇ ਨੇ ਉਹਨੂੰ ਕੁਛ ਟਾਈਮ ਲੱਗ ਗਿਆ ਉਹਨੂੰ ਚੱਕਣ ਨੂੰ, ਜਾਣੀ ਇਸ਼ਾਰੇ ਦਾ ਕਰਦੇ ਸੀ ਮੋਬਾਇਲ ਨੂੰ, ਦੇਖਿਆ ਟਾਈਮ ਬਾਅਦ ਆ।
ਅੱਛਾ ਜੀ।
ਜਦ ਟਾਈਮ ਬਾਅਦ ਦੇਖਿਆ ਉਹਨੇ ਉੱਥੋਂ ਸਾਨੂੰ ਫੋਨ ਕਰਿਆ ਵੀ ਜਾਓ, ਉੱਥੇ ਬੰਦੇ ਨੇ ਚੋਰੀ ਕਰ ਰਹੇ। ਮੈਂ ਜਦ ਨੂੰ ਗਿਆ, ਜਾਣੀ ਉਹਨਾਂ ਨੇ ਲਾਇਆ ਘੰਟਾ ਡੇਢ ਘੰਟਾ, ਉਹਨਾਂ ਨੇ ਮੂਹਰਿਓਂ ਪਹਿਲਾਂ ਗੇਟ 'ਚ ਇੱਕ ਹੀ ਲੱਗਿਆ ਸੀ, ਇੱਕ ਲੌਕ ਸੀ, ਉਹਨਾਂ ਨੇ ਰਾਡ ਰੂਡ ਪਾ ਕੇ ਤੋੜਿਆ।
ਜੀ।
ਜਦ ਮੈਂ ਗਿਆ, ਉਹ ਗੇਟ 'ਚ ਬਾਹਰ ਲੈ ਆਏ ਸੀ ਇਨਵਰਟਰ ਤੇ ਬੈਟਰਾ।
ਜੀ।
ਉਹ ਫਿਰ ਮੈਨੂੰ ਦੇਖ ਕੇ ਛੱਡ ਕੇ ਭੱਜ ਲਏ।
ਅੱਛਾ ਜੀ।
ਇੱਕ ਬੰਦੇ ਦੇ ਮਿੱਤਾਂ ਮੈਂ ਕਾਬੂ ਵੀ ਕਰਨ ਲੱਗਿਆ, ਉਹਨੇ ਡੱਬ 'ਚ ਨੂੰ ਹੱਥ ਪਾ ਲਿਆ। ਮੈਂ ਕਿਹਾ ਇਹਦੇ ਕੋਈ ਕਰਚ ਕੁਰਚ ਨਾ ਪਵੇ, ਮੈਂ ਪਿੱਛੇ ਹਟ ਗਿਆ।
ਅੱਛਾ ਜੀ। ਤੇ ਕੋਈ ਸਮਾਨ ਚੋਰੀ ਕੀਤਾ ਅੰਦਰੋਂ ਕੋਈ?
ਸਮਾਨ ਅੰਦਰੋਂ ਕੱਢ ਲਿਆ ਸੀ ਬੈਂਟਰਾ ਤੇ ਇਨਵਰਟਰ, ਫਿਰ ਉਹ ਛੱਡ ਕੇ ਹੀ ਭੱਜ ਕੇ, ਲੈ ਕੇ ਕੁਛ ਨਹੀਂ ਗਏ।
ਇਹ ਪਹਿਲੀ ਵਾਰ ਹੋਇਆ ਜੀ, ਅੱਗੇ ਵੀ ਹੋਇਆ ਹੈ?
ਅੱਗੇ ਵੀ ਦੋ ਗੇਰ ਚੋਰੀ ਹੋ ਗਈ ਆ।
ਤੁਸੀਂ ਪ੍ਰਸ਼ਾਸਨ ਨੂੰ ਫਿਰ ਇਤਲਾਹ ਨਹੀਂ ਕੀਤੀ ਜੀ?
ਕੇਰਾਂ ਪੁਲਿਸ ਇੱਥੇ ਬੁਲਾਈ ਵੀ ਸੀ, ਉਹ ਦੇਖ ਗਈ ਸੀ ਮੌਕਾ, ਜਦ ਕੈਮਰੇ ਲੱਗੇ ਨਹੀਂ ਸੀ, ਹੁਣ ਕੈਮਰੇ ਲੱਗੇ ਹੋਏ ਨੇ।
ਤੇ ਹੁਣ ਇਸ ਬਾਰੇ ਤੁਸੀਂ ਸਰਪੰਚ ਨੂੰ ਜਾਂ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਹੈ ਜੀ?
ਇਹ ਹਜੇ ਨਹੀਂ ਕਰੀ ਨਹੀਂ ਹੈਗੀ, ਐਵੇਂ ਕਿਹਾ ਸਰਪੰਚ ਨੂੰ ਖਾਣੀ, ਮੈਨੂੰ ਇਹ ਨਹੀਂ ਪਤਾ ਵੀ ਮੁੰਡੇ ਨੇ ਪੁੱਛਿਆ ਕਿ ਦੱਸਿਆ, ਸ਼ਾਇਦ ਦੱਸਿਆ ਹੀ ਹੋਊ ਮੇਰੇ ਹਿਸਾਬ ਨਾਲ।
ਹਾਂ ਜੀ, ਇਹ ਚੋਰਾਂ ਦਾ ਜਾਣੀ ਉਹਦੇ ਕਹਿਣ ਕੋ ਮੂੰਹ ਪੈ ਗਿਆ ਵਾ, ਅੱਗੇ ਨੂੰ ਵੀ ਇਹ ਕੋਸ਼ਿਸ਼ ਕਰਨਗੇ ਕਰਨ ਦੀ।
ਹਾਂ, ਅੱਗੇ ਵੀ ਇਹਨਾਂ ਨੇ ਲੌਕ ਇੱਕ ਨੇ ਤੋੜੇ ਸੀ, ਅੱਗੇ ਤਾਂ ਤਿੰਨ ਤੋੜਦੇ ਸੀ, ਐਤਕੀ ਇੱਕ ਹੀ ਲੱਗਿਆ ਜੀ, ਇੱਕ ਹੀ ਤੋੜਿਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਵੀ ਇਹਨਾਂ ਤੇ ਠੱਲ ਪਾਈ ਜਾਵੇ ਚੋਰਾਂ ਤੇ।
ਠੀਕ ਹੈ।
ਅੱਗੇ ਤੇ ਨਾ ਵਾਰਦਾਤ ਇਹੋ ਜਿਹੀ ਹੋਵੇ।
ਧੰਨਵਾਦ।
ਧੰਨਵਾਦ।